ਜੀ ਆ ਕੁੜੀ ਨੇ ਸੱਦਿਆ ਘਰ, ਇਹਨੇ ਮੇਰਾ ਪੁੱਤ ਮਰਵਾ ਦਿੱਤਾ। ਹਾਏ।
ਕੁੜੀ ਦਾ ਕੀ ਰਿਸ਼ਤਾ ਹੈ?
ਕੁੜੀ ਨੇ ਮੰਗਣੀ ਕੀਤੀ ਸੀ ਜ਼ਬਰਦਸਤੀ। ਮੈਨੂੰ ਫੋਨ ਕਰ ਕਰ ਕਹਿੰਦੇ ਸੀ ਇਹਦਾ ਵਿਆਹ ਕਰ ਦੋ, ਛੇਤੀ ਤੋਂ ਛੇਤੀ ਤੇ ਵਿਆਹ ਕਰ ਦੋ। ਮੈਂ ਮੇਰਾ ਪੁੱਤ ਅਜੇ ਨਹੀਂ ਇੰਨੇ ਜੋਗਾ, ਹਾਏ ਮੇਰਾ ਪੁੱਤ ਨਹੀਂ ਇੰਨੇ ਜੋਗਾ, ਮੈਂ ਅਜੇ ਨਹੀਂ ਕਰਨਾ, ਅਜੇ ਅਠਾਰਾਂ ਸਾਲ ਉਮਰ ਨਹੀਂ ਹੋਈ। ਮੰਨਦੀ ਨਹੀਂ ਜਨਾਨੀ, ਬੜੀ ਛੇਤੀ ਮੈਂ ਵਿਆਹ ਮੰਗਦੀ। ਥੋੜੇ ਦਿਨ ਪਹਿਲੋਂ ਫੇਰ ਮੈਨੂੰ ਫੋਨ ਕੀਤਾ, ਤਿੰਨ ਦਿਨ ਪਹਿਲੋਂ ਵਿਆਹ ਮੰਗਦੀ ਰਹੀ ਛੇਤੀ ਤੋਂ ਛੇਤੀ। ਕੀ ਪਤਾ ਆਈ ਇੱਕ ਵਾਰੀ ਰਾਤ ਨੌ ਵਜੇ ਨਾਲ, ਇੱਕ ਵਾਰੀ ਨੌ ਵਜੇ ਨਾਲ ਗੇੜੀ ਮਾਰੀ, ਇੱਕ ਵਾਰੀ ਦਸ ਵਜੇ ਨਾਲ ਮਾਰੀ ਆ। ਜਨਾਨੀ ਆਈ ਆ ਘਰ, ਆਣ ਕੇ ਪਤਾ ਨਹੀਂ ਅੰਦਰੋਂ ਪੈਸੇ ਪੂਹੇ ਕੱਢ ਕੇ ਲੈ ਕੇ ਗਈ ਆ, ਪਰ ਇਹਨੇ ਖੋਲ ਕੇ ਬੂਹਾ ਕਿਸੇ ਨੂੰ ਦੱਸਿਆ ਨਹੀਂ ਆ। ਮੈਂ ਤੇ ਕੱਲ ਦੀ ਲੱਭਣ ਡਈ ਆ ਆਪਣੇ ਪੁੱਤ ਨੂੰ, ਇਹਨੇ ਦੱਸਿਆ ਨਹੀਂ ਜਨਾਨੀ ਨੇ ਕਿ ਅੰਦਰੇ ਹੀ ਕਰ ਦਿੱਤਾ ਮੇਰਾ ਪੁੱਤ ਜਮੀ ਜਿੱਦਾਂ ਆ ਕੇ ਦੀ ਕਾਬੂ ਨਹੀਂ ਆਉਣਾ। ਹਾਏ ਮੈਂ ਤੇ ਕੱਲੀ ਦੌੜੀ ਭੱਜੀ ਫਿਰਦੀ।
ਜਿਹੜਾ ਮੰਗ ਮੰਗਣੀ ਕੀਤਾ ਕਿੰਨਾ ਸਮਾਂ ਹੋਇਆ ਸੀ?
ਡੇਢ ਕੁ ਮਹੀਨਾ ਹੋ ਗਿਆ ਮੰਗਣੀ ਕੀਤਾ। ਪਹਿਲੀ ਵਾਰੀ ਇਹਦੇ ਨਾਲ ਮਿਲਿਆ ਤੇ ਇਹਨੇ ਮੰਗਣੀ ਕਰਵਾ ਲਈ। ਉਹਦੇ ਨਾਲ ਕਹਿੰਦਾ ਮੰਮੀ ਮੈਨੂੰ ਪਸੰਦ ਵਾ। ਉਹ ਕੁੜੀ ਵੀ ਇਹਦੇ ਗਲੋਂ ਨਹੀਂ ਲੱਥਦੀ, ਆਂਦੀ ਤੂੰ ਆਪਣੇ ਘਰ ਗੱਲ ਕਰ। ਮੈਂ ਮੈਨੂੰ ਨਹੀਂ ਪਸੰਦ ਤੇ ਤੇਰੇ ਕੱਦ ਨੂੰ ਛੋਟੀ ਜਿਹੀ ਹੈ, ਮੇਰਾ ਮੁੰਡਾ ਤੇ ਕਿੱਡਾ ਜਵਾਨ, ਮੈਂ ਮਖੌਲ ਕਰਿਆ ਕਰਨਾ ਲੋਕਾਂ ਨੇ। ਐਡਾ ਜਵਾਨ ਪੁੱਤ ਮੇਰਾ ਖਾ ਕੇ ਬਹਿ ਗਈ ਜਨਾਨੀ।
ਪਰਿਵਾਰ 'ਚ ਕੌਣ ਕੌਣ ਆ ਹੋਰ?
ਪਰਿਵਾਰ 'ਚ ਇਹ ਜਨਾਨੀ ਆਪਣੇ ਸਹੁਰੇ ਔਰ ਸੱਸ ਸਹੁਰੇ ਨਾਲੋਂ ਅਲੱਗ ਰਹਿਣ ਡਈ, ਦੋਵੇਂ ਮਾਵਾਂ ਧੀਆਂ।
ਨਹੀਂ, ਤੁਹਾਡੇ ਪਰਿਵਾਰ 'ਚ ਕੌਣ ਕੌਣ ਆ?
ਮੇਰੇ ਪਰਿਵਾਰ 'ਚ ਮੇਰਾ ਸਹੁਰਾ ਵਾ, ਮੇਰੀਆਂ ਬੇਟੀਆਂ ਤਿੰਨ, ਇੱਕ ਛੋਟੇ ਦਾ ਮੁੰਡਾ ਮੇਰੇ ਕੋਲ।
ਇੱਕ ਬੇਟਾ ਸੀ ਤੁਹਾਡਾ?
ਹਾਂਜੀ ਹਾਂਜੀ ਮੇਰਾ ਇੱਕੋ ਹੀ, ਇੱਕ ਛੋਟੇ ਮੇਰੇ ਦੇਰ ਦਾ ਬੇਟਾ ਵਾ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਕਰਨੇ, ਇਨਸਾਫ ਮੰਗਦੇ। ਮੇਰੇ ਪੁੱਤ ਤੇ ਨਹੀਂ ਗਏ ਕਿ ਕੋਈ ਕੁਛ ਨਹੀਂ ਮੰਗਦੇ, ਮੈਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਤੇ। ਜੋ ਕੀਤਾ ਵਾ ਮੇਰੇ ਪੁੱਤ ਨਾਲ ਮਾੜਾ ਕੀਤਾ ਇਹਨੇ ਮੈਨੂੰ ਬੁੱਢੀ ਨੇ। ਇਹ ਬੁੱਢੀ ਨੂੰ ਘੜੀ ਤੇ ਘੜੀ ਸਜ਼ਾ ਜੋ ਕੀਤਾ ਜਾਂਦਾ ਕੀਤਾ ਕਰੋ ਇਹਦੇ ਨਾਲ। ਮੇਰੇ ਬੱਚੇ ਨੂੰ ਮੋੜ ਦੋ, ਮੈਂ ਕੁਛ ਨਹੀਂ ਮੰਗਦੀ ਕਿਸੇ ਕੋਲੋਂ। ਹਾਏ।
ਹਾਂਜੀ।
ਮੇਰਾ ਨਾਮ ਮੁਕੱਦਰ ਜੀ।
ਅੱਛਾ।
ਇਹਨਾਂ ਨੇ ਇਦਾਂ ਕੀਤਾ ਜੇ ਕਿ ਪਹਿਲਾਂ ਤੇ ਮੁੰਡੇ ਕੁੜੀ ਮਤਲਬ ਕਿ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਕੁੜੀ ਇੱਕ ਦਿਨ ਸਾਡੇ ਘਰੇ ਗਈ, ਇਹਨੇ ਮਗਰ ਇਹਨਾਂ ਦੇ ਅਸੀਂ ਉਹਨਾਂ ਨੂੰ ਫੋਨ ਕੀਤਾ ਉਹਦੇ ਮੰਮੀ ਡੈਡੀ ਨੂੰ ਕਿ ਆਹ ਤੁਹਾਡੀ ਕੁੜੀ ਆਈ ਆ, ਕਿ ਇਹ ਮਤਲਬ ਕਿ ਕੀ ਕਰਨਾ ਜੀ ਇਹਦਾ। ਉਹਨਾਂ ਨੇ ਮੁੜ ਕੇ ਇਹ ਗੱਲ ਆਖਿਆ ਕਿ ਚਲੋ, ਅਸੀਂ ਉਹਨਾਂ ਨੂੰ ਕਿਹਾ ਕਿ ਚਲੋ ਤੁਹਾਡੀ ਇੱਜ਼ਤ ਹਰ ਇੱਕ ਦੀ, ਧੀਆਂ ਭੈਣਾਂ ਦੀ ਇੱਜ਼ਤ ਹਰ ਇੱਕ ਦੀ ਹੁੰਦੀ ਹੈ। ਅਸੀਂ ਇਹਨਾਂ ਨੂੰ ਕਿਹਾ ਕਿ ਚਲੋ ਤੁਸੀਂ ਰਿਸ਼ਤਾ ਕਰ ਦਿਓ। ਇਹਨਾਂ ਨੇ ਰਿਸ਼ਤਾ ਕੀਤਾ। ਹਾਲੇ ਸਾਡੇ ਕੋਲ ਜਿਹੜੀਆਂ ਫੋਟੋਆਂ ਨੇ ਰੋਕੇ ਦੀਆਂ ਉਹ ਵੀ ਹੈਗੀਆਂ ਜੀ। ਇਹਨਾਂ ਨੇ ਅੱਜ ਇਹ ਇਹ ਰੋਕਾ ਕਰਕੇ ਮੁੜ ਕੇ ਅੱਜ ਸਾਡਾ ਭਣੇਵਾਂ ਮਾਰ ਕੇ ਤੇ ਅੰਦਰ ਨੱਪਤਾ।
ਤਾਂ ਸਾਲ
ਮੁੰਡੇ ਦੀ ਉਮਰ ਕੋਈ ਅਠਾਰਾਂ ਕੁ ਸਾਲ ਹੈਗੀ ਜੀ, ਅਠਾਰਾਂ ਸਾਲ ਦੀ ਹੈਗੀ ਜੀ।
ਤੇ ਕੁੜੀ ਕੁੜੀ ਦੀ?
ਕੁੜੀ ਦੀ ਵੀ ਇੰਨੀ ਕੁ ਹੈਗੀ ਅਠਾਰਾਂ ਕੁ ਸਾਲ।
ਅੱਛਾ, ਤੇ ਇਹ ਕਿੱਥੇ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ?
ਮੁੰਡਾ ਇਹ ਪ੍ਰੇਮ ਨਗਰ ਦਾ ਜੀ, ਦੋ ਨੰਬਰ ਗਲੀ 'ਚ। ਰੈ- ਫੜਿਆ ਜੇ ਇਹਨਾਂ ਦੇ ਸਿਰਫ ਜਿਹੜੀ ਮੁੰਡੇ ਦੀ ਇਹਦੀ ਕੁੜੀ ਦੀ ਮਾਂ ਵਾ ਬਸ ਉਹਨੂੰ ਫੜਿਆ ਜੇ, ਬਾਕੀ ਸਾਰੇ ਜੀ ਘਰੋਂ ਫਰਾਰ।
ਇਹਨੂੰ ਫੜਿਆ? ਖਰਾਬ ਹੋ ਗਿਆ।
ਹਾਂਜੀ।
ਤਾਂ ਹੁਣ ਅਹ, ਪੁਲਿਸ ਵੱਲੋਂ ਤਾਲਾ ਖੋਲ ਕੇ ਜਾਂ ਡੈਡ ਬੋਡੀ ਕੱਢਿਆ ਗਿਆ?
ਨਹੀਂ, ਹੱਲੇ ਕੁਝ ਨਹੀਂ ਜੀ ਕੱਢਿਆ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮਾਰ ਕੇ ਅੰਦਰ ਨੱਪਤਾ ਹੈ?
ਅੰਦਰ ਸਮੈਲ ਆਉਣ ਡਈ ਜੀ ਬਹੁਤ ਜ- ਗੰਦੀ, ਤੁਸੀਂ ਆਪ ਸਮੈਲ ਲੈ ਸਕਦੇ ਹੋ, ਮਤਲਬ ਕਿ ਗੇਟ ਲਾਗੇ ਹੋ ਜਾਓ, ਸਮੈਲ ਆਉਣ ਡਈ, ਬਹੁਤ ਗੰਦੀ ਸਮੈਲ ਆਉਣ ਡਈ।
ਮੁੰਡੇ ਦਾ ਨਾਮ ਕੀ ਸੀ?
ਸਾਹਿਲ ਮੱਟੂ।
ਕਰਦਾ ਕੀ ਸੀ ਮੁੰਡਾ?
ਮੁੰਡਾ ਪੜ੍ਹਦਾ ਸੀ ਜੀ।
ਕਿਹੜੀ ਕਲਾਸ ਵਿੱਚ?
ਇਹ ਪੜ੍ਹਦਾ ਸੀ ਜੀ, ਦਸਵੀਂ ਪੜ੍ਹਨ ਡਿਆ ਸੀ ਜੀ।
ਤੇ ਮੁੰਡੇ ਦੇ ਫਾਦਰ ਸਾਹਿਬ ਦਾ ਕੀ ਨਾਮ ਹੈ? ਫਾਦਰ ਸਾਹਿਬ।
ਉਹਨਾਂ ਦੇ ਫਾਦਰ ਤੇ ਗੁੰਗੇ ਹੀ ਨੇ, ਉਹ ਮਤਲਬ ਕਿ ਪੇਂਟ ਦਾ ਕੰਮ ਕਰਦੇ ਸੀ।
ਇਹ ਕਿੱਥੋਂ ਦਾ ਮਾਮਲਾ ਜੀ?
ਸਾਨੂੰ ਕਰੀਬ ਦੋ ਕੁ ਵਜੇ ਇੱਕ ਇਤਲਾਹ ਮਿਲੀ ਆ ਕਿ ਇੱਕ ਸਾਹਿਲ ਨਾਂ ਦਾ ਮੁੰਡਾ, ਜਿਹੜਾ ਕਿ ਜਿਹਦੀ ਇੰਗੇਜਮੈਂਟ ਹੈ ਨਿਊ ਗੋਬਿੰਦ ਨਗਰ ਦੇ ਹੋਈ ਆ, ਇੰਗੇਜਮੈਂਟ ਹੋਈ ਆ ਚਰ ਚਰਨਜੀਤ ਦੇ ਲੜਕੀ ਨਾਲ, ਉਹ ਕਿਤੇ ਐਤਵਾਰ ਦਾ ਉਹਦੇ ਨਾਲ ਘੁੰਮਣ ਗਿਆ। ਉਹ ਅੱਜ ਜਿਹੜੀ ਮੁ- ਲੜਕੀ ਦੀ ਮਾਤਾ ਹੈ, ਉਹ ਉਹਨਾਂ ਦੇ ਘਰੇ ਗਈ ਆ ਤੇ ਉਹਦੀ ਮਾਤਾ ਨੇ ਪੁੱਛਿਆ, ਅੱਗੇ ਵੀ ਆਉਣ ਜਾਣ ਹੋਣਾ ਉਹਨਾਂ ਦਾ, ਉਹਨਾਂ ਨੇ ਪੁੱਛਿਆ ਵੀ ਲੜਕਾ ਕਿੱਥੇ ਆ? ਉਹ ਕਹਿੰਦਾ ਘੁੰਮਣ ਗਏ ਆ। ਉਹ ਕੁਦਰਤੀ ਉਹ ਜਿਹੜੇ ਮਾਤਾ ਆ ਗਈ ਆ ਤੇ ਉਹਦੀ ਮਾਤਾ ਵੀ ਲੜਕੇ ਦੀ ਸਾਹਿਲ ਦੀ ਨਾਲ ਹੀ ਆ ਗਈ ਪਿੱਛੇ। ਉਹਨੇ ਦੇਖਿਆ ਜਿਹੜੇ ਘਰ ਦੇ ਲਾਗੇ ਆ ਤੇ ਉਹਨੂੰ ਸਮੈਲ ਆ ਰਹੀ ਜਿਸ ਤਰ੍ਹਾਂ ਹਿਊਮਨ ਬਾਡੀ ਦੀ ਆ, ਠੀਕ ਹੈ। ਉਹ ਉਸੇ ਵੇਲੇ ਉਹਨੇ ਥਾਣੇ ਇਤਲਾਹ ਦਿੱਤੀ ਆ। ਥਾਂ ਉਸੇ ਮੌਕੇ ਤੇ ਅਸੀਂ ਸਾਰੇ ਨਾਇਬ ਤਹਿਸੀਲਦਾਰ ਦੀ ਹਾਜ਼ਰੀ 'ਚ ਪਹੁ- ਪਹੁੰਚ ਗਏ ਇੱਥੇ। ਉਸ ਤੋਂ ਬਾਅਦ ਚ ਐਫ ਆਈ ਆਰ ਦਰਜ ਕੀਤੀ ਹੈ ਅਹ ਕਤਲ ਦੀ ਤੇ
ਸਰ, ਡੈੱਡ ਬੋਡੀ ਕਿੱਦਾਂ ਮਿਲੀ ਤੇ ਕਿੱਥੋਂ ਮਿਲੀ ਹੈ?
ਡੈੱਡ ਬੋਡੀ ਜਿਹੜੀ ਹੈ ਉਹਨਾਂ ਨੇ ਦਫਨਾਈ ਵੀ ਆਪਣੇ ਘਰ ਦੇ ਅੰਦਰ ਟੋਇਆ ਪੱਟ ਕੇ, ਉੱਥੋਂ ਅਸੀਂ ਕੱਢ ਕੇ ਲਿਆਏ ਹਾਂ। ਉਹ ਪਰਚਾ ਦੇ ਦਿੱਤਾ, ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ, ਦੋ ਅਨਨੋਨ ਤੇ ਆ। ਬਾਕੀ ਪੋਸਟਮਾਰਟਮ ਕਰਾਉਣ ਤੋਂ ਬਾਅਦ ਜੈ- ਜੋ ਆਏਗਾ ਉਹ ਉਹਦੇ ਬਾਰੇ।
ਅਰੈਸਟ ਕੋਈ ਕੀਤਾ ਕਿਸੇ ਦੀ ਗ੍ਰਿਫਤਾਰੀ?
ਅਜੇ।